ਇਸ ਲਈ ਅਸੀਂ ਜੋ ਖਵਾ ਰਹੇ ਹੈਗੇ ਆ ਬਿਲਕੁਲ ਸ਼ੁੱਧ, ਸਵਸਥ ਔਰ ਇੱਕ ਇਸ ਤਰੀਕੇ ਵੀ ਉਹ ਤੁਹਾਨੂੰ ਕਿਤੇ ਖਰਾਬ ਨਹੀਂ ਕਰੂਗਾ। ਸਾਡੇ ਕੋਲ ਜੋ ਚਨੇ ਬਣਾਏ ਜਾਂਦੇ ਹੈਗੇ ਆ, ਉਹਦੇ ਨਾਲ ਭਟੂਰੇ ਨਾਲ ਸਬਜ਼ੀ ਦਿੱਤੀ ਜਾਂਦੀ ਹੈ। ਉਹ ਸਬਜ਼ੀ ਹੈਗੀ ਹੈ ਜਿਹੜੀ, ਉਹ ਸਬਜ਼ੀ ਆਪਾਂ ਦਿੰਦੇ ਹੈਗੇ ਆ ਬਗੈਰ ਲਸਣ ਪਿਆਜ਼ ਤੋਂ।
ਅੱਛਾ।
ਉਸ 'ਚ ਮਸਾਲੇ ਕੁਛ ਆਪਦੇ ਦੇਖ ਕੇ ਬਣਾਏ ਗਏ ਹੈਗੇ ਆ, ਜਿਹਦੇ ਨਾਲ ਤੁਹਾਨੂੰ ਤੇਜ਼ਾਬ ਨਹੀਂ ਬਣਦਾ ਗਾ।
ਅੱਛਾ।
ਜਿਹੜੇ ਛੋਲੇ ਭਟੂਰੇ ਆ ਨਾ, ਇਹ ਸ਼ੁਰੂਆਤ ਹੋਈ ਹੈਗੀ ਆ ਇਹਦੀ ਪਾਕਿਸਤਾਨ ਤੋਂ, ਰਾਵਲਪਿੰਡੀ ਤੋਂ।
ਪਾਕਿਸਤਾਨ ਤੋਂ। ਅੱਛਾ।
ਪਿੰਡੀ ਛੋਲੇ ਵੱਜਦੇ ਹੈਗੇ ਜਿਹੜੇ ਮਸ਼ਹੂਰ ਹੁੰਦੇ ਹੈਗੇ ਆ।
ਅੱਛਾ।
ਪਿੰਡੀ ਛੋਲੇ ਹੁੰਦੇ ਹੈਗੇ ਜਿਹੜੇ ਮਸ਼ਹੂਰ ਹੁੰਦੇ ਹੈਗੇ ਆ, ਉਹ ਛੋਲੇ ਆਪਾਂ ਬਣਾ ਰਹੇ ਹੈਗੇ ਆ। ਸਿਹਤ ਨਹੀਂ ਖਰਾਬ ਕਰਦੇ ਗੇ, ਉਹਨਾਂ ਨੂੰ ਇੱਕ ਹਾਈਜੈਨਿਕ ਔਰ ਅੱਛਾ ਫੂਡ ਖਵਾ ਰਹੇ ਹੈਗੇ। ਦੇਖੋ, ਅਮੂਲ ਦਾ ਪ੍ਰੋਡਕਟ ਹੈ, ਸਭ ਤੋਂ ਮਹਿੰਗੇ ਪ੍ਰੋਡਕਟ ਹੈ ਇਹ, ਜੋ ਆਪਾਂ ਯੂਜ਼ ਕਰਦੇ ਹੈਗੇ ਆ।
ਆਮ ਘਰਾਂ 'ਚ ਯੂਜ਼ ਕਰਦੇ ਆ, ਹੋਟਲਾਂ 'ਚ ਵੈਸੇ ਘੱਟ ਯੂਜ਼ ਹੁੰਦੇ ਆ।
ਹੋਟਲਾਂ ਦੇ ਵਿੱਚ ਨਹੀਂ ਹੁੰਦੇਗੇ, ਪਰ ਆਪਾਂ ਇੱਥੇ ਸਾਰਾ ਜਿਹੜਾ ਹੈਗਾ ਟੋਟਲੀ ਕੰਪਨੀ ਦੇ ਪ੍ਰੋਡਕਟ ਯੂਜ਼ ਕਰਦੇ ਹੈਗੇ। ਕਚੋਰੀ ਸਪੈਸ਼ਲ ਹਰਿਦੁਆਰ ਮਿਲਦੀ ਹੈਗੀ ਹੈ, ਕਨਖਲ ਮਸ਼ਹੂਰ ਹੈ ਕਚੋਰੀ। ਉਹ ਸਾਵੇਂ ਹਿੰਗ ਵਾਲੇ ਆਲੂ ਆਪਾਂ ਦੇ ਰਹੇ ਹੈਗੇ ਆ।
ਕੀ ਬਾਤ ਹੈ।
ਨਾ ਉਹਦੇ 'ਚ ਤੇਜ਼ਾਬ ਬਣਦਾ ਹੈਗਾ। ਫਿਰ ਆਪਾਂ ਇੱਕ ਬਣਾ ਰਹੇ ਹਿਮਾਚਲੀ ਪੂਰੀ। ਉਹ ਹਿਮਾਚਲੀ ਪੂਰੀ ਦੇ ਵਿੱਚ ਚਾਰ ਤਰ੍ਹਾਂ ਦਾ ਆਪਣੇ ਕੋਲ ਆਟਾ ਹੈ।
ਅੱਛਾ।
ਇੱਕ ਤਾਂ ਹੈਗਾ ਆਟਾ, ਇੱਕ ਮੈਦਾ, ਇੱਕ ਬੇਸਨ ਤੇ ਨਾਲ ਉਹਦੇ ਪਾਈ ਜਾਂਦੀ ਸੂਜੀ। ਫਿਰ ਉਹਦੇ ਵਿੱਚ ਕੁਝ ਮਸਾਲੇ ਹੈਗੇ ਆ ਜਿਹੜੇ ਪਾਏ ਜਾਂਦੇ ਹੈਗੇ ਆ, ਮੇਥੀ ਪਾਈ ਜਾਂਦੀ ਹੈਗੀ ਆ। ਉਹ ਪੂਰੀ ਹਿਮਾਚਲੀ ਪੂਰੀ ਤੁਸੀਂ ਖਾਓਗੇ, ਉਹ ਪੂਰੀ ਤਰ੍ਹਾਂ ਤੁਹਾਡੇ ਨਾਲ ਦੀ ਹਜਮ ਹੋ ਜਾਊਗੀ।
ਜੀ।
ਸਾਨੂੰ ਇਹ ਨਹੀਂ ਪਤਾ ਸਾਨੂੰ ਕੁਝ ਬਚ ਰਿਹਾ ਕਿ ਨਹੀਂ ਬਚ ਰਿਹਾ ਹੈਗਾ। ਅਸੀਂ ਲੱਗੇ ਹੋਏ ਵੀ ਨਹੀਂ, ਅੱਛਾ ਖਵਾਓ, ਅੱਛਾ ਖਵਾਓ ਯਾਰ, ਅੱਛਾ ਖਵਾਓ। ਅੱਛਾ ਖਵਾਵਾਂਗੇ ਤਾਂ ਲੋਕੀ ਸਾਡੇ ਕੋਲ ਆ ਵੀ ਰਹੇ ਹੈਗੇ, ਲੋਕੀ ਉਹੋ ਜਿਹਾ ਪਿਆਰ ਵੀ ਦੇ ਰਹੇ ਹੈਗੇ ਸਾਨੂੰ। ਇਸੇ ਕਰਕੇ ਆਪਾਂ ਤਾਂ ਇੱਕ ਠੀਕ ਹੈ ਕੰਮ ਬਦਲਿਆ ਹੈਗਾ। ਉੱਥੇ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਸੀ, ਇੱਥੇ ਸਾਰਾ ਦਿਨ ਤੋਰਾ ਫੇਰਾ ਹੁੰਦਾ ਹੈ।
ਸਤਿ ਸ਼੍ਰੀ ਅਕਾਲ, Safar Television ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਅੱਜ ਇੱਕ ਇਮੀਗ੍ਰੇਸ਼ਨ ਵਾਲੇ ਦੇ ਹੋਟਲ ਤੇ ਲੈ ਕੇ ਆਏ ਆ। ਤੁਸੀਂ ਸਹੀ ਸੁਣਿਆ, ਬਾਹਰ ਭੇਜਦੇ ਸੀ, ਪਰ ਅੱਜ ਇਹਨਾਂ ਨੇ ਇੱਕ ਹੋਟਲ ਖੋਲਿਆ ਹੋਇਆ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਆਜੋ ਤੁਹਾਨੂੰ ਲੈ ਚੱਲਦੇ ਹਾਂ। ਸਭ ਤੋਂ ਪਹਿਲਾਂ ਹੈਪੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ? ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਕੀ ਕਰ ਰਹੇ ਹੋ?
ਕੌਫੀ ਬਣਾ ਰਹੇ ਹਾਂ ਜੋਤ ਜੀ, ਕੌਫੀ।
ਕਿਆ ਬਾਤ ਹੈ ਜੀ। ਇਹ ਚੱਲ ਬਣਾ ਲਓ ਤੁਸੀਂ, ਨਾਲ ਨਾਲ ਗੱਲਬਾਤ ਵੀ ਜਾਰੀ ਰੱਖਾਂਗੇ। ਤਾਂ ਮੈਂ ਤੁਹਾਨੂੰ ਆ ਜਾਓ ਇੱਕ ਇਧਰ ਤਸਵੀਰ ਦਿਖਾਉਣਾ। ਜਦੋਂ ਤੁਸੀਂ ਇੱਥੇ ਆਓਗੇ, ਪਹਿਲਾਂ ਤੁਹਾਨੂੰ ਸ਼ਾਨਦਾਰ ਦ੍ਰਿਸ਼ ਆ ਮਿਲਣਾ, thanks for visit, Punjab ਦਾ ਨਕਸ਼ਾ ਬਣਿਆ ਹੋਇਆ ਐ ਪੂਰਾ, ਪਿੰਡ, ਖੇਤ, ਕਬੱਡੀ, ਮੇਲੇ, Punjab, ਨਜ਼ਾਰੇ, ਪੰਜ ਦਰਿਆ, ਇਹ ਸਾਰਾ ਕੁਝ ਤੁਹਾਨੂੰ ਹੈਪੀ ਜੀ ਦੇ ਇਸ ਹੋਟਲ ਤੇ ਮਿਲ ਜਾਣਾ। ਹੈਪੀ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ ਵੀ ਕਿਵੇਂ ਇਹ ਦਿਮਾਗ ਦੇ ਵਿੱਚ ਆਈ ਵੀ ਇਹ ਹੋਟਲ ਖੋਲੀਏ, ਕਿਉਂਕਿ ਹੈਪੀ ਜੀ ਦਾ ਜਿਹੜਾ ਕੰਮ ਹੈ ਉਹ ਇਮੀਗ੍ਰੇਸ਼ਨ ਵਾਲਾ ਕੰਮ ਹੈ, ਤੇ ਇਮੀਗ੍ਰੇਸ਼ਨ ਵਾਲੇ ਭਾਈ ਹੋਟਲ ਕਦੋਂ ਤੋਂ ਖੋਲ ਲੈਂਦੇ ਆ? ਆਓ ਉਹਨਾਂ ਨਾਲ ਗੱਲਬਾਤ ਕਰੀਏ। ਹੈਪੀ ਜੀ, ਫਿਰ ਇਹ ਪਲਾਨ ਕਿਵੇਂ ਆਇਆ ਵੀ ਆਪਾਂ ਇਮੀਗ੍ਰੇਸ਼ਨ ਦਾ ਵੀ ਨਾਲ ਨਾਲ ਕੰਮ ਹੈ ਤੁਹਾਡਾ ਤੇ ਨਾਲ ਨਾਲ ਇਹ ਕਿਵੇਂ ਸੋਚਿਆ ਵੀ ਇੱਕ ਹੋਟਲ ਕਰ ਲਈਏ?
ਜੀ।
ਜਿਹੜੀ ਕੋਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਤੁਸੀਂ ਅੱਜ ਸਾਡੇ ਕੋਲ ਇੱਥੇ ਪਹੁੰਚੇ ਹੈਗੇ ਹੋ ਔਰ ਤੁਹਾਡੇ ਜੋ ਦਰਸ਼ਕ ਹੈਗੇ ਆ, ਸਰੋਤੇ ਹੈਗੇ ਆ, ਉਹਨਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਜੀ। ਜੀ।
ਐਕਚੁਅਲ ਦੇ ਵਿੱਚ ਜੋ punjab ਸਰਕਾਰ ਦਾ ਇੱਕ
ਜੀ।
ਆਮ ਆਦਮੀ ਪਾਰਟੀ ਦੀ punjab ਸਰਕਾਰ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀਗੀ ਕਿ ਹੁਣ ਲੋਕੀ ਬਾਹਰ ਨਹੀਂ ਜਾਣਗੇ, ਬਾਹਰੋਂ ਆ ਕੇ ਇੱਥੇ ਕੰਮ ਕਰਨਗੇ।
ਅੱਛਾ।
ਤੇ ਸ਼ਾਇਦ ਉਹਦੇ ਕਰਕੇ ਇਮੀਗ੍ਰੇਸ਼ਨ ਦਾ ਕੰਮ ਜਿਹੜਾ ਸੀਗਾ ਉਹ ਬਹੁਤ ਜ਼ਿਆਦਾ ਘਟ ਗਿਆ ਹੈਗਾ। ਘਟ ਕੀ ਗਿਆ ਹੈਗਾ, ਮੈਂ ਕਹਿੰਦਾ ਇੱਕ ਸਮਝ ਲਓ ਖਤਮ ਹੀ ਹੋ ਗਿਆ ਹੈਗਾ। ਕੁਝ ਕੈਨੇਡਾ ਨੇ ਪਾਬੰਦੀਆਂ ਲਾਤੀਆਂ ਜੀ।
ਅੱਛਾ।
ਉਹਦੇ ਕਰਕੇ ਕੰਮ ਦੇ ਉੱਤੇ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਅੱਛਾ, ਫਿਰ ਉਸ ਤੋਂ ਅੱਛਾ।
ਇਸ ਕਰਕੇ ਵਿਹਲੇ ਹੋ ਗਏ ਸੀ ਜੀ। ਉਹ ਕਹਿੰਦੇ ਫਿਰ ਵਿਹਲੇ ਨਾਲੋਂ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਕਰਨਾ। ਫਿਰ ਇੱਕ ਇਹ ਮੰਡੀ ਦੇ ਵਿੱਚ ਜ਼ਰੂਰਤ ਸੀਗੀ ਤੇ ਇੱਕ ਆਪਾਂ ਹਾਈਜੈਨਿਕ ਜਿਹਨੂੰ ਕਹਿ ਦਿੰਦੇ ਹੈਗੇ ਆ, ਹਾਈਜੈਨਿਕ ਫੂਡ, ਉਹ ਪ੍ਰੋਵਾਈਡ ਕਰਵਾ ਰਹੇ ਹੈਗੇ ਆ ਮੰਡੀ ਨੂੰ ਜੀ ਆਪਾਂ।
ਤੇ ਫਿਰ ਇਹ ਨਹੀਂ ਲੱਗਿਆ ਵੀ ਯਾਰ ਇਹ ਕੰਮ ਛੋਟਾ, ਕਿਉਂਕਿ ਤੁਸੀਂ ਇਮੀਗ੍ਰੇਸ਼ਨ ਦਾ ਕੰਮ ਕਰਦੇ ਸੀ, ਇਹ ਨਹੀਂ ਲੱਗਿਆ ਯਾਰ ਕਿੱਧਰ ਹੋਟਲ ਤੇ ਬਹਿਣਾ ਪਊਗਾ, ਕਿੱਦਾਂ ਦੇ ਲੋਕ ਆਉਣਗੇ, ਪਤਾ ਨਹੀਂ ਅਨਪੜ੍ਹ ਲੋਕਾਂ ਨਾਲ ਮੱਥਾ ਲੈਣਾ ਕਿੱਦਾਂ ਦਾ ਹੋਣਾ?
ਆਹੋ, ਤੁਹਾਡੇ ਸਾਹਮਣੇ ਹੁਣ ਆਪਾਂ ਦੇਖੋ ਕੌਫੀ ਤਿਆਰ ਕੀਤੀ ਹੈਗੀ ਆ, ਤੁਸੀਂ ਪਹਿਲੇ ਕੌਫੀ ਦੇਖੋ। ਆਪ ਤਿਆਰ ਕੀਤੀ ਆ, ਮਸ਼ੀਨ ਹੈਗੀ ਆ ਕੌਫੀ ਦੀ ਮਸ਼ੀਨ ਅਸੀਂ ਮਸ਼ੀਨ ਤਿਆਰ ਆਪਦੇ ਹੱਥੀਂ ਕੀਤੀ ਆ, ਹੁਣ ਜਾਊਗੀ ਇਹ। ਹੁਣ ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਕੰਮ ਦੀ, ਵੀ ਕੰਮ ਦੀ।
ਕਰ ਲਓ ਥੋੜਾ ਜਿਹਾ।
ਆ ਜਾਓ।
ਜੀ, ਤਾਂ ਆ ਜਾਓ, ਆਪਾਂ ਨਾਲ ਨਾਲ ਕੰਮ ਵੀ ਕਰ ਰਹੇ ਇਹ ਤੇ ਨਾਲ ਨਾਲ ਇਹਨਾਂ ਦੇ ਗੱਲਾਂ ਬਾਤਾਂ ਵੀ ਕਰਾਂਗੇ।
ਆ ਜਾਓ, ਆ ਜਾਓ, ਆ ਜਾਓ ਜੋਤੀ, ਆ ਜਾਓ।
ਜੀ।
ਤੁਹਾਡਾ ਸਵਾਗਤ ਹੈ ਪਹਿਲੇ ਤਾਂ।
ਜੀ।
ਦੇਖੋ, ਇੱਕ ਚੀਜ਼ ਹੁੰਦੀ ਹੈਗੀ ਆ ਕਿ ਗੁਰਦਾਸ ਮਾਨ ਸਾਹਿਬ ਦੇ ਗਾਣਾ ਹੈਗਾ ਕਿ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ।
ਹਾਂਜੀ। ਅੱਛਾ। ਹਾਂਜੀ। ਕੀ ਬਾਤ ਹੈ ਜੀ।
ਅਸੀਂ ਜੋ ਇੱਥੇ ਕੰਮ ਕਰਦੇ ਹੈਗੇ ਆ, ਸਾਰੇ ਅਸੀਂ ਆਪਸ ਦੇ ਵਿੱਚ ਭਰਾ ਹੈਗੇ ਆ, ਪਾਰਟਨਰ ਹੈਗੇ ਆ, ਸਾਡਾ ਕੋਈ ਕਿਸੇ ਨਾਲ ਉਹ ਨਹੀਂਗਾ। ਇਹ ਕੰਮ ਜੋ ਆਪਾਂ ਕਰ ਰਹੇ ਹੈਗੇ ਆ, ਤੁਸੀਂ ਦੇਖਿਆ ਹੋਣਾ ਹੈਗਾ ਵੀ ਆਪਣੇ ਕੋਲ ਜਿਹੜਾ ਕੰਮ ਹੈ ਸਾਰਾ ਟੋਟਲੀ ਯਾਨੀ ਕਿ ਕੰਪਨੀ ਦੇ ਜੋ ਪ੍ਰੋਡਕਟ ਹੈਗੇ ਆ, ਉਹ ਆਪਾਂ ਯੂਜ਼ ਕਰ ਰਹੇ ਹੈਗੇ ਆ।
ਜੀ।
ਤੁਸੀਂ ਦੇਖੋ ਹੁਣ ਦੁੱਧ, ਆਹ ਜੋ ਕੌਫੀ ਬਣੀ ਹੈਗੀ ਆ, ਕੌਫੀ ਵੀ ਵੇਰਕਾ ਦੁੱਧ ਚ ਔਰ ਅਮੂਲ ਦੀ ਕਰੀਮ ਪਾਈ ਗਈ ਹੈਗੀ ਉਹਦੇ ਵਿੱਚ ਔਰ ਨੈਸ ਕੈਫੀ ਬਕਾਇਦਾ ਪਾਈ ਗਈ ਹੈਗੀ ਆ। ਲਓ, ਆਹ ਪੈਕਟ ਹੈ, ਆਹ ਸਾਰੇ ਪ੍ਰੋਡਕਟ ਆਪਣੇ ਕੋਲੋਂ।
ਇਹ ਪੂਰਾ ਵਧੀਆ ਕੰਪਨੀ ਦਾ ਪਾਉਂਦੇ ਹੋ?
ਜੀ ਬਿਲਕੁਲ, ਸਾਰਾ ਕੁਝ ਕੰਪਨੀ ਦਾ ਯੂਜ਼ ਕਰਦੇ ਹੈਗੇ ਆ। ਜਿਹੜੀ ਆਪਣੇ ਕੋਲ ਪਾਵ ਭਾਜੀ ਬਣਦੀ ਹੈਗੀ ਆ, ਉਹ ਸਾਰੇ ਅਮੂਲ ਦੇ ਪ੍ਰੋਡਕਟ 'ਚ ਬਣਦੀ ਹੈਗੀ। ਮੈਂ ਤੁਹਾਨੂੰ ਦਿਖਾਣਾ ਹੈਗਾ ਟੋਟਲੀ, ਆਹ ਦੇਖੋ।
ਇੱਕ ਗੱਲ ਹੋਰ ਹੈ, ਤੁਸੀਂ ਇਹ ਕਿੱਥੋਂ ਬਹੁਤ ਸਾਰੇ ਲੋਕ ਤਾਂ ਇਹ ਸੋਚਦੇ ਵੀ ਪੈਸੇ ਬਣਨੇ ਚਾਹੀਦੇ ਆ।
ਨਹੀਂ, ਆਪਣਾ ਇਹ ਹੈ ਜੀ ਵੀ ਤੁਸੀਂ ਪ੍ਰੋਡਕਟ ਦਿਓ ਲੋਕਾਂ ਨੂੰ ਅੱਛੀ ਸਿਹਤ।
ਅੱਛਾ।
ਇੱਕ ਤਾਂ ਹੁੰਦਾ ਨਾ ਲੋਕੀ ਕਹਿ ਦਿੰਦੇ ਵੀ ਤਲਿਆ ਖਾਓਗੇ ਤਾਂ ਤੁਹਾਡੀ ਸਿਹਤ ਖਰਾਬ ਹੋਊਗੀ।
ਸਿਹਤ ਖਰਾਬ ਹੋ
ਪਰ ਅਸੀਂ ਲੋਕਾਂ ਦੀ ਸਿਹਤ ਨਹੀਂ ਖਰਾਬ ਕਰਦੇਗੇ, ਉਹਨਾਂ ਨੂੰ ਇੱਕ ਹਾਈਜੈਨਿਕ ਔਰ ਅੱਛਾ ਫੂਡ ਖਵਾ ਰਹੇ ਹੈਗੇ। ਦੇਖੋ, ਅਮੂਲ ਦਾ ਪ੍ਰੋਡਕਟ ਹੈ, ਸਭ ਤੋਂ ਮਹਿੰਗੇ ਪ੍ਰੋਡਕਟ ਹੈ ਇਹ ਜੋ ਆਪਾਂ ਯੂਜ਼ ਕਰਦੇ ਹੈਗੇ ਆ।
ਆਮ ਘਰਾਂ 'ਚ ਯੂਜ਼ ਕਰਦੇ ਆ, ਹੋਟਲਾਂ 'ਚ ਵੈਸੇ ਘੱਟ ਯੂਜ਼ ਹੁੰਦੇ ਆ।
ਹੋਟਲਾਂ ਦੇ ਵਿੱਚ ਨਹੀਂ ਹੁੰਦੇਗੇ, ਪਰ ਆਪਾਂ ਇੱਥੇ ਸਾਰਾ ਜਿਹੜਾ ਹੈਗਾ ਟੋਟਲੀ ਕੰਪਨੀ ਦੇ ਪ੍ਰੋਡਕਟ ਯੂਜ਼ ਕਰਦੇ ਹੈਗੇ।
ਅੱਛਾ, ਹੂੰ
ਦੱਸੋ ਹੁਣ ਇਹ ਸਿਹਤ ਕਿਵੇਂ ਖਰਾਬ ਹੋਊਗੀ?
ਹਾਂ।
ਸਿਹਤ ਬਣੂਗੀ, ਸਾਡੇ ਵਰਗੇ ਬਣਨਗੇ।
ਹਾਂ, ਵੈਸੇ ਜਿਹੜੀ ਹੁਣ ਦੀ ਜਨਰੇਸ਼ਨ ਦੀ ਗੱਲ ਕਰੀਏ, ਹੁਣ ਦੀ ਪੀੜ੍ਹੀ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਵੀ ਮਸਾਂ ਉਹਨਾਂ ਦਾ ਭਾਰ ਜਿਹੜਾ 40-40 ਕਿਲੋ ਹੀ ਰਹਿ ਜਾਂਦਾ।
ਆਜੋ ਬੈਠੋ।
ਦੇਖੋ, ਪਹਿਲੇ ਤਾਂ ਆਪਣਾ ਇੱਕ ਚੱਲਦਾ ਸੀ ਨਾ Punjab ਦੇ ਵਿੱਚ ਵੀ ਦੇਸੀ ਘਿਓ ਖਾਓ। ਅੱਜ ਕੱਲ੍ਹ ਮੇਰੇ ਖਿਆਲ ਨਵੀਂ ਪਨੀਰੀ ਨੂੰ ਦੇਸੀ ਘਿਓ ਦਾ ਪਤਾ ਹੀ ਨਹੀਂਗਾ ਵੀ ਦੇਸੀ ਘਿਓ ਕੀ ਹੈ, ਮੱਖਣ ਕੀ ਹੈ, ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ। ਪਰ ਆਪਾਂ ਜੇ ਅਗਰ ਦੇਖ ਕੇ ਚੱਲੀਏ, ਆਪਾਂ ਨੂੰ ਪਤਾ ਹੈ ਵੀ ਦੇਸੀ ਘਿਓ ਕੀ ਹੈ, ਦੇਸੀ ਘਿਓ ਦੇ ਫਾਇਦੇ ਕੀ ਹੈ।
ਫਾਇਦੇ ਕੀ ਆ।
ਅੱਜ ਕੱਲ੍ਹ ਜੋ ਕਹਿ ਦਿੰਦੇ ਹੈਗੇ ਵੀ ਦੇਸੀ ਘਿਓ ਖਾਣ ਦੇ ਨਾਲ ਜੀ ਅਟੈਕ ਹੋ ਜਾਂਦਾ ਹੈਗਾ, ਬਿਲਕੁਲ ਗਲਤ ਗੱਲ ਹੈ। ਦੇਸੀ ਘਿਓ ਜੋ ਸ਼ੁਰੂ ਤੋਂ ਚੱਲਦਾ ਆ ਰਿਹਾ ਹੈਗਾ, ਪਹਿਲੇ ਸਾਡੇ ਬਜ਼ੁਰਗਾਂ ਨੂੰ ਅਟੈਕ ਨਹੀਂ ਹੋਇਆਗਾ। ਹੁਣ ਜੇ ਪਨੀਰੀ ਨੇ ਖਾਣਾ ਛੱਡਤਾ ਉਹ ਦੇਸੀ ਘਿਓ, ਤਾਂ ਹੁਣ ਤੁਸੀਂ ਦੇਖੋ ਅਟੈਕ ਵੀ ਵੱਧ ਰਿਹਾ, ਬ੍ਰੇਨ ਹੈਮਰੇਜ ਵੱਧ ਰਿਹਾ, ਤਰ੍ਹਾਂ ਤਰ੍ਹਾਂ ਦੇ ਰੋਗ ਵੱਧ ਰਹੇ ਹੈਗੇ। ਇਸ ਲਈ ਅਸੀਂ ਜੋ ਖਵਾ ਰਹੇ ਹੈਗੇ ਆ, ਬਿਲਕੁਲ ਸ਼ੁੱਧ, ਸਵਸਥ ਔਰ ਇੱਕ ਇਸ ਤਰੀਕੇ ਵੀ ਉਹ ਤੁਹਾਨੂੰ ਕਿਤੇ ਖਰਾਬ ਨਹੀਂ ਕਰੂਗਾ। ਸਾਡੇ ਕੋਲ ਜੋ ਚਨੇ ਬਣਾਏ ਜਾਂਦੇ ਹੈਗੇ ਆ, ਉਹਦੇ ਨਾਲ ਭਟੂਰੇ ਨਾਲ ਸਬਜ਼ੀ ਦਿੱਤੀ ਜਾਂਦੀ ਹੈ। ਉਹ ਸਬਜ਼ੀ ਹੈਗੀ ਹੈ ਜਿਹੜੀ, ਉਹ ਸਬਜ਼ੀ ਆਪਾਂ ਦਿੰਦੇ ਹੈਗੇ ਆ ਬਗੈਰ ਲਸਣ ਪਿਆਜ਼ ਤੋਂ।
ਅੱਛਾ।
ਉਸ 'ਚ ਮਸਾਲੇ ਕੁਛ ਆਪਦੇ ਦੇਖ ਕੇ ਬਣਾਏ ਗਏ ਹੈਗੇ ਆ, ਜਿਹਦੇ ਨਾਲ ਤੁਹਾਨੂੰ ਤੇਜ਼ਾਬ ਨਹੀਂ ਬਣਦਾ।
ਅੱਛਾ, ਖੂਫੀਆ ਮਸਾਲੇ ਕਹਿ ਲਈਏ।
ਖੂਫੀਆ ਕਹਿ ਲਓ ਜਾਂ ਆਪਦੇ ਘਰ ਦੇ ਪਸਾਏ ਹੋਏ ਮਸਾਲੇ ਵੀ, ਆਪਦੇ ਦੇਖ ਰੇਖ 'ਚ ਪਸਾਏ ਹੋਏ ਮਸਾਲੇ ਹੈਗੇ ਆ, ਤੁਹਾਨੂੰ ਤੇਜ਼ਾਬ ਨਹੀਂ ਬਣੂਗਾ, ਤੁਹਾਨੂੰ ਤੇਜ਼ਾਬ ਨਹੀਂ ਬਣੂਗਾ ਜੀ। ਫਿਰ ਉਸ ਤੋਂ ਅੱਗੇ ਆ ਜਾਓ ਅਗਾਂਹ ਵੀ ਸਾਡੇ ਕੋਲ ਜੋ ਸਬਜ਼ੀ ਬਣ ਰਹੀ ਹੈਗੀ ਹੈ, ਦੱਸਤਾ ਤੁਹਾਨੂੰ ਜੋ ਭਟੂਰਾ ਬਣ ਰਿਹਾ, ਭਟੂਰੇ ਦੀ ਤੁਸੀਂ ਜੇਕਰ ਆ ਕੇ ਚੈੱਕ ਕਰੋਗੇ, ਉਹਦੀ ਖਮੀਰ ਚੈੱਕ ਕਰੋਗੇ, ਤੁਸੀਂ ਕਹੋਗੇ ਕਿਆ ਬਾਤ ਹੈ ਜੀ, ਲਜ਼ੀਜ਼।
ਕਿਆ ਬਾਤ ਹੈ।
ਉਹਨੂੰ ਰਾਤ ਨੂੰ ਹੀ ਮਸਾਲਾ ਦਾ, ਭਟੂਰਿਆਂ ਦਾ ਆਟਾ ਲਾ ਕੇ ਜਾਇਆ ਜਾਂਦਾ ਹੈਗਾ ਜੀ, ਸਵੇਰੇ ਫਿਰ ਉਹਨੂੰ ਕੱਢਦੇ ਹੈਗੇ ਆ।
ਅੱਛਾ।
ਨਹੀਂ ਤਾਂ ਆਮ ਤੌਰ ਤੇ ਕੀ ਕਰਦੇ ਆ, ਅੱਧੇ ਘੰਟੇ ਰੈਸਟ ਦਵਾ ਕੇ ਭਟੂਰੇ ਕੱਢ ਦਿੰਦੇ ਆ, ਉਹ ਨਹੀਂ।
ਵੀ ਕਹਿਣ ਦਾ ਮਤਲਬ ਤੁਹਾਡੀਆਂ ਪੂਰੀਆਂ ਖਾ ਕੇ ਨਾ ਤਾਂ ਤੇਜ਼ਾਬ ਬਣਨਾ।
ਬਿਲਕੁਲ ਜੀ।
ਤੇ ਨਾ ਹੀ ਕਿਸੇ ਡਾਕਟਰ ਕੋਲੇ ਜਾਣਾ ਪੈਣਾ।
ਬਿਲਕੁਲ ਜੀ, ਬਿਲਕੁਲ। ਇੱਕ ਹੋਰ ਤੁਹਾਨੂੰ ਦੱਸ ਦਿੰਦਾ ਹੈਗਾ ਵੀ ਆਪਾਂ ਇਹ ਕੰਮ ਸ਼ੁਰੂ ਕਰਨ ਤੋਂ ਪਹਿਲੇ ਇਹਦੀ ਇੱਕ ਦੇਖਿਆ ਸੀ ਵੀ ਕਿੱਥੋਂ ਸ਼ੁਰੂਆਤ ਹੋਈ ਹੈ। ਜਿਹੜੇ ਛੋਲੇ ਭਟੂਰੇ ਆ ਨਾ, ਇਹ ਸ਼ੁਰੂਆਤ ਹੋਈ ਹੈਗੀ ਆ ਇਹਦੀ ਪਾਕਿਸਤਾਨ ਤੋਂ।
ਪਾਕਿਸਤਾਨ ਤੋਂ।
ਰਾਵਲਪਿੰਡੀ ਤੋਂ।
ਅੱਛਾ।
ਪਿੰਡੀ ਛੋਲੇ ਵੱਜਦੇ ਹੈਗੇ ਜਿਹੜੇ ਮਸ਼ਹੂਰ ਹੁੰਦੇ ਹੈਗੇ ਆ।
ਅੱਛਾ।
ਪਿੰਡੀ ਛੋਲੇ ਹੁੰਦੇ ਹੈਗੇ ਜਿਹੜੇ ਮਸ਼ਹੂਰ ਹੁੰਦੇ ਹੈਗੇ ਆ, ਉਹ ਛੋਲੇ ਆਪਾਂ ਬਣਾ ਰਹੇ ਹੈਗੇ ਆ। ਹੁਣ ਲਸਣ ਪਿਆਜ਼ ਤੋਂ ਬਗੈਰ ਹੁੰਦੇ ਹੈਗੇ ਆ ਭਟੂਰਿਆਂ ਦੇ ਨਾਲ ਛੋਲੇ ਜਿਹੜੇ ਹੁੰਦੇ ਹੈਗੇ ਆ। ਤੇ ਉਹਦੇ ਵਿੱਚ ਲਸਣ ਪਿਆਜ਼ ਨਹੀਂ ਪੈਂਦਾ, ਜਿਹਦੇ ਕਰਕੇ ਜਿਹੜਾ ਭਟੂਰਾ ਹੈਗਾ ਥੋੜ੍ਹਾ ਡਾਈਜੈਸਟ ਹੋ ਜਾਂਦਾ ਹੈਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਜ਼ਮ ਹੋ ਜਾਂਦਾ ਹੈਗਾ। ਜੇ ਲਸਣ ਪਿਆਜ਼ ਹੋਊਗਾ, ਉਹ ਬਹੁਤ ਜ਼ਿਆਦਾ ਹੈਵੀ ਹੋ ਜਾਊਗਾ, ਉਹ ਭਟੂਰਾ ਥੋੜ੍ਹੇ ਹਜ਼ਮ ਨਹੀਂ ਹੋਊਗਾ। ਆਪਣਾ ਭਟੂਰਾ ਖਾ ਕੇ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਗਾ ਵੀ ਸਾਡੇ ਡਾਈਜੈਸਟ ਨਹੀਂ ਹੋਇਆ।
ਅੱਛਾ।
ਫਿਰ ਆਪਾਂ ਇੱਕ ਕਚੋਰੀ ਬਣਾ ਰਹੇ ਹਾਂ, ਕਚੋਰੀ ਪੂਰੀ ਆਪਣੀ ਮਸਾਲੇ ਵਾਲੀ ਹੈ, ਉਹਦੇ ਨਾਲ ਆਲੂ ਦੀ ਸਬਜ਼ੀ ਹੈ।
ਅੱਛਾ।
ਜਿਹੜੇ ਕਿ ਹਿੰਗ ਵਾਲੇ ਆਲੂ ਹੈ, ਉਹ ਵੀ ਬਗੈਰ ਲਸਣ ਪਿਆਜ਼ ਤੋਂ ਹੈ। ਇਹ ਕਚੋਰੀ ਸਪੈਸ਼ਲ ਹਰਿਦੁਆਰ ਮਿਲਦੀ ਹੈਗੀ ਹੈ, ਕਨਖਲ ਮਸ਼ਹੂਰ ਹੈ ਕਚੋਰੀ। ਉਹ ਸਾਵੇਂ ਹਿੰਗ ਵਾਲੇ ਆਲੂ ਆਪਾਂ ਦੇ ਰਹੇ ਹੈਗੇ ਆ।
ਕਿਆ ਬਾਤ ਹੈ।
ਨਾ ਉਹਦੇ 'ਚ ਤੇਜ਼ਾਬ ਬਣਦਾ ਹੈਗਾ। ਫਿਰ ਆਪਾਂ ਇੱਕ ਬਣਾ ਰਹੇ ਹਿਮਾਚਲੀ ਪੂਰੀ। ਉਹ ਹਿਮਾਚਲੀ ਪੂਰੀ ਦੇ ਵਿੱਚ ਚਾਰ ਤਰ੍ਹਾਂ ਦਾ ਆਪਣੇ ਕੋਲ ਆਟਾ ਹੈ।
ਅੱਛਾ।
ਇੱਕ ਤਾਂ ਹੈਗਾ ਆਟਾ, ਇੱਕ ਮੈਦਾ, ਇੱਕ ਬੇਸਨ ਤੇ ਨਾਲ ਉਹਦੇ ਪਾਈ ਜਾਂਦੀ ਸੂਜੀ।
ਫਿਰ ਉਹਦੇ ਵਿੱਚ ਕੁਝ ਮਸਾਲੇ ਹੈਗੇ ਆ ਜਿਹੜੇ ਪਾਏ ਜਾਂਦੇ ਹੈਗੇ ਆ, ਮੇਥੀ ਪਾਈ ਜਾਂਦੀ ਹੈਗੀ ਆ। ਉਹ ਪੂਰੀ ਹਿਮਾਚਲੀ ਪੂਰੀ ਤੁਸੀਂ ਖਾਓਗੇ, ਉਹ ਪੂਰੀ ਤਰ੍ਹਾਂ ਤੁਹਾਡੇ ਨਾਲ ਦੀ ਹਜਮ ਹੋ ਜੂਗੀ।
ਜੀ। ਅੱਛਾ, ਮੈਂ ਤਾਂ ਇੱਕ ਦੋ ਤਰ੍ਹਾਂ ਦੀਆਂ ਪੂਰੀਆਂ ਸੁਣੀਆਂ ਸੀ, ਤੁਹਾਡੇ ਕੋਲੇ ਆ ਕੇ ਕਾਫੀ ਤਰ੍ਹਾਂ ਦੀਆਂ ਪੂਰੀਆਂ
ਮੈਂ ਤੁਹਾਨੂੰ ਹਿਮਾਚਲੀ ਪੂਰੀ ਦਿਖਾਣਾ ਵੀ ਆ। ਆਹ ਹਿਮਾਚਲੀ ਪੂਰੀ ਦਾ ਪੇੜਾ ਦਿਓ ਮੈਨੂੰ ਇੱਕ।
ਅੱਛਾ, ਤੇ ਇੱਕ ਗੱਲ ਹੋਰ ਭਈ, ਇਹ ਸਿੱਧੇ ਸ਼ਬਦਾਂ 'ਚ ਕਹਿ ਲਈਏ ਵੀ ਜਿਹੜੇ ਪਾਕਿਸਤਾਨ 'ਚ ਛੋਲੇ ਭਟੂਰੇ ਬਣਦੇ ਆ, ਪੂਰੀਆਂ ਬਣਦੀਆਂ, ਉਹ Punjab ਦੇ ਵਿੱਚ ਜੈਤੋ ਮੰਡੀ ਦੇ ਵਿੱਚ ਤੁਸੀਂ ਟੇਸਟ ਕਰ ਸਕਦੇ ਹੋ, ਹਨਾ? ਪਾਕਿਸਤਾਨ ਜਾਣ ਦੀ ਲੋੜ ਨਹੀਂ।
ਬਾਲਾ ਜੀ ਛੋਲੇ ਭਟੂਰੇ ਦੇ ਉੱਤੇ ਇਹ ਸਾਰਾ ਟੇਸਟ ਮਿਲ ਰਿਹਾ ਜੀ। ਅੱਜ ਦੀ ਘੜੀ ਹਾਜ਼ਰ ਹੈ ਆਪਣੇ ਕੋਲ। ਮੈਂ ਤੁਹਾਨੂੰ ਦਿਖਾਣਾ, ਟੈਕਸਚਰ ਦਿਖਾਣਾ ਹੈਗਾ ਹਿਮਾਚਲੀ ਪੂਰੀ ਦਾ, ਮੈਂ ਤੁਹਾਨੂੰ ਦਿਖਾਣਾ ਹੈਗਾ ਜੇ ਪਈ ਹੋਈ ਤਾਂ ਆਪਣੇ ਕੋਲੋਂ।
ਜੀ।
ਇਹ ਆ ਹਿਮਾਚਲੀ ਪੂਰੀ ਦਾ ਹੁਣ ਆਪਣਾ ਹੈਗਾ। ਮੈਂ ਕੈਮਰਾਮੈਨ ਨੂੰ ਕੋਲੋਂ ਕਰਕੇ ਮਾੜਾ ਦਿਖਾ।
ਅੱਛਾ।
ਆਹ ਹਿਮਾਚਲੀ ਪੂਰੀ ਆ ਆਪਣੀ।
ਅੱਛਾ, ਇਹ ਹਿਮਾਚਲੀ ਪੂਰੀ ਆ।
ਉਹਦਾ ਪੇੜਾ ਜਿਹਨੂੰ ਆਪਾਂ ਲੋਈ ਕਹਿ ਦਿੰਦੇ ਹੈਗੇ ਹਿਮਾਚਲੀ ਪੂਰੀ ਦੀ, ਥੋੜੇ ਸਾਹਮਣੇ ਆ ਦੇਖ ਲਓ।
ਜੀ।
ਇਹੋ ਜੀ ਪੂਰੀ ਤੁਹਾਨੂੰ ਨੇੜੇ ਤੇੜੇ ਨਹੀਂ ਮਿਲ ਸਕਦੀ ਗੀ, ਆਪਣੀ ਗਰੰਟੀ ਹੈ
ਜੀ। ਇੱਕ ਗੱਲ ਹੋਰ, ਇਹਨੂੰ ਚਲਾਉਣਾ ਜਾਂ ਸਟਾਰਟਅਪ ਕਰਨਾ, ਬਾਈ ਇਹ ਲੈ ਲਓ, ਕੋਈ ਗੱਲ ਨਹੀਂ, ਇਹਨੂੰ ਸਟਾਰਟਅਪ ਕਰਨਾ ਔਖਾ ਕਿੰਨਾ ਕੁ ਹੋਇਆ? ਕਿਉਂਕਿ ਕਿਸੇ ਕੰਮ ਨੂੰ ਸ਼ੁਰੂ ਕਰਨਾ ਔਖਾ ਤਾਂ ਹੁੰਦਾ ਹੀ ਆ।
ਦੇਖੋ, ਜਦੋਂ ਆਪਾਂ ਕਹਿੰਦੇ ਕੋਈ ਕੰਮ ਨੂੰ ਬਦਲ ਕੇ ਆਪਾਂ ਕਿਸੇ ਕੰਮ ਦੇ ਵਿੱਚ ਆਨੇ ਹੈਗੇ ਆ, ਇੱਕ ਵਾਰੀ ਸਾਨੂੰ ਥੋੜਾ ਔਖਾ ਲੱਗਿਆ, ਪਰ ਮੇਰੇ ਦੋਸਤ ਮਿੱਤਰ ਤੇ ਮੇਰੇ ਜਿਹੜੇ ਪਿਆਰੇ ਸੀਗੇ, ਸੱਜਣ ਮਿੱਤਰ ਸੀਗੇ, ਬਹੁਤ ਉਹਨਾਂ ਨੇ ਮੇਰਾ ਸਾਥ ਦਿੱਤਾ, ਬਹੁਤ ਸਾਥ ਦਿੱਤਾ।
ਜੀ। ਮਾਈਕ ਨੇੜੇ ਕਰ ਲਓ। ਜੀ।
ਨਾਲ ਦੀ ਉਹਦੀ ਸੈਟਅਪ ਲਵਾਈ, ਠੀਕ ਹੈ, ਨਾਲ ਦੀ ਅਸੀਂ ਕੰਮ ਸ਼ੁਰੂ ਕੀਤਾ। ਹੁਣ ਪੂਰੀ ਮੰਡੀ ਪੂਰਾ ਸਾਥ ਦੇ ਰਹੀ ਹੈਗੀ ਹੈ।
ਜੀ।
ਮੈਂ ਜੈਤੋ ਮੰਡੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਆਪਦੇ ਦੋਸਤ ਮਿੱਤਰਾਂ ਦਾ, ਆਪਦੇ ਛੋਟੇ ਭਰਾਵਾਂ ਦਾ, ਆਪਦੀ ਮਾਤਾਵਾਂ ਦਾ, ਆਪਦੀ ਭੈਣਾਂ ਦਾ। ਮੇਰਾ ਬਹੁਤ ਸਾਥ ਦੇ ਰਹੀ ਹੈਗੀ ਹੈ, ਇੱਥੇ ਬਹਿ ਕੇ ਖਾਂਦੀ ਹੈ, ਠੀਕ ਹੈ, ਆਂਦੇ ਆ ਸਾਡੇ ਕੋਲੋਂ, ਹਰ ਰੋਜ਼ ਡੇਲੀ ਦੇ ਵਿੱਚ ਆ ਰਹੇ ਹੈਗੇ ਆ ਔਰ ਹਮੇਸ਼ਾ ਇਹ ਗੱਲ ਕਹਿ ਰਹੇ, ਬਹੁਤ ਵਧੀਆ ਯੂਨੀਕ ਟੇਸਟ ਹੈ ਤੁਹਾਡਾ, ਮੰਡੀ ਦਾ ਡਿਫਰੈਂਟ ਹੈਗਾ, ਇਹਨੂੰ ਇਸੇ ਤਰੀਕੇ ਬਰਕਰਾਰ ਰੱਖੋ।
ਹੈਪੀ ਜੀ, ਇੱਕ ਗੱਲ ਹੋਰ, ਮੈਂ ਵਿਸਤਾਰ 'ਚ ਜਾਣਾ ਚਾਹੂੰਗਾ।
ਜੀ।
ਇਮੀਗ੍ਰੇਸ਼ਨ ਤੋਂ ਬਾਅਦ ਇਹ ਕੰਮ ਕੀਤਾ, ਕੁਝ ਕੁ ਤਾਂ ਕਠਿਨਾਈਆਂ ਆਈਆਂ ਹੋਣਗੀਆਂ।
ਦੇਖੋ, ਕਠਿਨਾਈਆਂ ਤਾਂ ਦੇਖੋ ਆਉਂਦੀ ਹੈ ਜੀ ਕਿਸੇ ਵੀ ਕੰਮ ਦੇ ਵਿੱਚ। ਹੁਣ ਇਹ ਸਾਡੇ ਲਈ ਇੱਕ ਨਵਾਂ ਕੰਮ ਸੀਗਾ।
ਜੀ।
ਬਿਲਕੁਲ ਨਵਾਂ ਜਿਹਾ ਕੰਮ ਸੀਗਾ ਜਿਸ ਦੇ ਬਾਰੇ ਸਾਨੂੰ ਪਤਾ ਨਹੀਂ ਸੀਗਾ। ਅਸੀਂ ਸਰਚ ਕੀਤਾ ਇਹਨੂੰ, ਕਈ ਬੰਦਿਆਂ ਨੂੰ ਮਿਲੇ ਜੀ, ਫਿਰ ਜਾ ਕੇ ਕਿਸੇ ਕੰਮ ਦੀ ਸੈਟਅਪ ਬੈਠੀ। ਹਜੇ ਵੀ ਸਾਨੂੰ ਇਹ ਨਹੀਂ ਪਤਾ ਸਾਨੂੰ ਕੁਝ ਬਚ ਰਿਹਾ ਕਿ ਨਹੀਂ ਬਚ ਰਿਹਾ ਹੈਗਾ। ਅਸੀਂ ਲੱਗੇ ਹੋਏ ਵੀ ਨਹੀਂ, ਅੱਛਾ ਖਵਾਓ, ਅੱਛਾ ਖਵਾਓ ਯਾਰ, ਅੱਛਾ ਖਵਾਓ। ਅੱਛਾ ਖਵਾਵਾਂਗੇ ਤਾਂ ਲੋਕੀ ਸਾਡੇ ਕੋਲ ਆ ਵੀ ਰਹੇ ਹੈਗੇ, ਲੋਕੀ ਉਹੋ ਜਿਹਾ ਪਿਆਰ ਵੀ ਦੇ ਰਹੇ ਹੈਗੇ ਸਾਨੂੰ। ਇਸੇ ਕਰਕੇ ਆਪਾਂ ਤਾਂ ਇੱਕ ਠੀਕ ਹੈ ਕੰਮ ਬਦਲਿਆ ਹੈਗਾ। ਉੱਥੇ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਸੀ, ਇੱਥੇ ਸਾਰਾ ਦਿਨ ਤੋਰਾ ਫੇਰਾ ਹੁੰਦਾ ਹੈਗਾ। ਕੋਈ ਕਿਸੇ ਦਾ ਆਰਡਰ ਆ ਗਿਆ, ਫੋਨ ਆ ਗਿਆ, ਆਰਡਰ ਦੇਣ ਵੀ ਜਾਣਾ ਪੈਂਦਾ ਹੈਗਾ, ਸਾਰਾ ਉਸ ਤਰੀਕੇ ਵੀ ਕਰੀਦਾ।
ਦਿਲ ਕਿਹੜੇ ਕੰਮ 'ਚ ਜ਼ਿਆਦਾ ਲੱਗਦਾ ਸੀ?
ਦਿਲ ਜੀ, ਮੈਂ ਤਾਂ ਤੁਹਾਨੂੰ ਗੱਲ ਕਹਾਂ, ਤੁਸੀਂ ਸਵਾਲ ਬੜਾ ਉਲਝਣ ਭਰਾ ਕਰਤਾ ਹੈਗਾ ਪਰ ਇਸ ਕੰਮ ਦੇ ਵਿੱਚ ਹੁਣ ਮਜ਼ਾ ਆ ਰਿਹਾ ਹੈਗਾ।
ਜੀ। ਜੀ, ਮਜ਼ਾ ਆ ਰਿਹਾ, ਦਿਲ ਲੱਗ ਰਿਹਾ।
ਦਿਲ ਲੱਗ ਰਿਹਾ ਹੈਗਾ, ਕਿਉਂਕਿ ਇੱਥੇ ਸਾਰੇ ਮਿੱਤਰ ਪਿਆਰੇ ਆਉਂਦੇ ਆ, ਮਿਲਣ ਗਿਲਣ ਵਾਲੇ ਆਉਂਦੇ ਹੈਗੇ ਆ।
ਲੱਗ ਰਿਹਾ।
ਉੱਥੇ ਕੁਛ ਕੁ ਆਉਂਦੇ ਸੀਗੇ। ਇਸ ਕੰਮ ਦੇ ਵਿੱਚ ਸਾਰੇ ਮੰਡੀ ਵੀ ਆ ਰਹੀ ਹੈਗੀ ਆ, ਆਰਡਰ ਵੀ ਆ ਰਹੇ, ਲੋਕਾਂ ਦੇ ਫੋਨ ਵੀ ਆ ਰਹੇ ਹੈਗੇ ਆ, ਬਹੁਤ ਅੱਛਾ ਲੱਗਦਾ ਹੈਗਾ।
ਜੀ।
ਤੇ ਉੱਥੇ ਯਾਨੀ ਕਿ ਜੇ ਦੇਖੀਦਾ, ਉੱਥੇ ਸਟੂਡੈਂਟ ਹੁੰਦੇ, ਉਹਨਾਂ ਦੇ ਪੇਰੈਂਟਸ ਵਗੈਰਾ ਹੁੰਦੇ ਸੀਗੇ, ਪਰ ਇੱਥੇ ਵਧੀਆ।
ਬੱਚਿਆਂ ਦਾ ਰਿਸਪੌਂਸ ਕਿਵੇਂ ਸੀ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਜਿੰਨਾ ਕਹਿ ਲਾ ਵੀ ਕਾਲਜ ਵਾਲੇ ਬੱਚੇ ਵੀ ਸਾਡੇ ਕੋਲ ਖਾਣ ਆਉਂਦੇ ਆ, ਸਕੂਲ ਵਾਲੇ ਬੱਚੇ ਵੀ ਖਾਣ ਆਉਂਦੇ ਹੈਗੇ ਆ। ਮੈਂ ਤੁਹਾਨੂੰ ਤੁਸੀਂ ਲਈਓ ਵੀਡੀਓ, ਤੁਹਾਨੂੰ ਮੈਂ ਕਰਵਾਉਂਗਾ, ਤੁਹਾਡੇ ਤੋਂ ਵੀਡੀਓ ਕਰਵਾਵਾਂਗੇ ਆਪਾਂ। ਤੁਸੀਂ ਦੇਖਿਓ ਦੁਕਾਨ ਭਰੀ ਹੋਈ ਹੈ ਹੋਊਗੀ ਜਦੋਂ ਆਪਣੀ ਪਾਵ ਭਾਜੀ ਚਲਾਵਾਂਗੇ। ਹੁਣ ਭਟੂਰੇ ਖਤਮ ਹੋ ਗਏ ਹੈਗੇ ਆਪਣੇ ਕੋਲੋਂ, ਤਾਂ ਕਰਕੇ ਕੋਈ ਹੈ ਨਹੀਂਗਾ, ਹੁਣ ਪਾਵ ਭਾਜੀ ਲੱਗੂਗੀ।
ਜੀ ਨਹੀਂ ਤਾਂ ਮੈਂ ਜਾਣਨਾ ਚਾਹੁੰਦਾ ਤੁਹਾਡੇ ਬੱਚਿਆਂ ਦਾ ਕਿਵੇਂ ਰਿਸਪੌਂਸ ਸੀ? ਉਹਨਾਂ ਨੇ ਨਹੀਂ ਕਿਹਾ ਵੀ ਪਾਪਾ ਹੋਟਲ ਬਾਰੇ ਆਪਾਂ ਨੂੰ ਨੌਲੇਜ ਨਹੀਂ, ਪਤਾ ਨਹੀਂ ਕਿੱਦਾਂ ਚੱਲੂਗਾ ਕੰਮ, ਕਿੱਦਾਂ ਕਰ ਸਕਦੇ ਹਾਂ? ਚਲੋ ਹੁਣ ਤਾਂ ਬਹੁਤ ਵਧੀਆ ਚੱਲ ਰਿਹਾ।
ਦੇਖੋ, ਮੇਰੇ ਬੱਚੇ ਨਾ ਐਕਚੁਅਲੀ ਮੈਂ ਜਦੋਂ ਬੱਚਿਆਂ ਨਾਲ ਗੱਲ ਕੀਤੀ ਸੀ ਇਹ, ਮੇਰੇ ਬੱਚਿਆਂ ਨੇ ਇੱਕ ਵਾਰੀ ਮੈਨੂੰ ਮਨਾ ਕੀਤਾ ਸੀ ਵੀ ਨਹੀਂ, ਇਹ ਕੰਮ ਨਹੀਂ ਚਾਹੀਦਾਗਾ। ਪਰ ਜਦੋਂ ਉਹਨਾਂ ਨੂੰ ਦੱਸਿਆ ਮੈਂ, ਪੁੱਤ ਕੰਮ ਤਾਂ ਦੇਖੋ ਕਰਨਾ ਪਊਗਾ ਔਰ ਕੰਮ ਕੋਈ ਐਸਾ ਜੇ ਕਰਦੇ ਹੈਗੇ ਆ ਵੀ ਜਿੱਥੇ ਚਾਰ ਬੰਦਿਆਂ ਨੂੰ ਮੈਂ ਨਾਲ ਆਪਦੇ ਜੋੜ ਸਕਾਂ, ਤਾਂ ਮੈਂ ਸਮਝਦਾ ਵੀ ਕੰਮ ਵਧੀਆ ਹੋਊਗਾ। ਉਹ ਕਹਿੰਦੇ ਪਾਪਾ ਫਿਰ ਕਰੋ, ਦੇਖੋ ਤੁਸੀਂ ਕਿਵੇਂ ਹੁੰਦਾ। ਫੈਮਿਲੀ ਨੇ ਮੈਨੂੰ, ਮੇਰੀ ਫੈਮਿਲੀ ਜਿਹੜੀ ਹੈਗੀ ਆ, ਉਹ ਮੇਰਾ ਸਹਿਯੋਗ ਕਰ ਰਹੀ ਆ। ਇਹ ਮੇਰੇ ਛੋਟੇ ਭਰਾ ਹੈਗੇ ਆ ਸੋਨੂ, ਤੇ ਮੇਰਾ ਛੋਟਾ ਭਰਾ ਇੱਧਰ ਸ਼ਿਵਮ ਹੈਗਾ, ਠੀਕ ਹੈ। ਇਹ ਵੀ ਮੇਰੇ ਨਾਲ ਹੈਗੇ ਆ ਬੱਚੇ, ਠੀਕ ਹੈ। ਵੀ ਸਾਰੇ ਪੂਰਾ ਸਹਿਯੋਗ ਕਰ ਰਹੇ ਹੈਗੇ ਆ ਵੀ ਅਸੀਂ ਇੱਕ ਕਾਮਯਾਬੀ ਵਾਲੇ ਪਾਸੇ ਜਾਣਾ ਹੈਗਾ। ਹੁਣ ਤੁਸੀਂ ਆ ਗਏ ਹੈਗੇ ਹੋ, ਕਾਮਯਾਬੀ ਸਾਡੀ ਆਪਣੇ ਆਪ ਨੂੰ।
ਕੀ ਬਾਤ ਹੈ ਜੀ। ਹੈਪੀ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਤਾਂ ਅਸੀਂ ਵੀ ਅਰਦਾਸ ਕਰਦੇ ਹਾਂ ਇੱਦਾਂ ਹੀ ਕੰਮ ਹਨਾ ਵਧੀਆ ਚੜ੍ਹਦੀ ਕਲਾ ਚ ਰਹੇ।
Thank you, thank
ਇੱਕ ਗੱਲ ਹੋਰ, ਜਾਂਦਾ ਜਾਂਦਾ ਮੈਂ ਸਵਾਲ ਇੱਕ ਹੋਰ ਕਰੂੰਗਾ।
ਜੀ, ਬੋਲੋ।
Punjab ਦੇ ਲੋਕ ਜ਼ਿਆਦਾਤਰ ਇਹ ਕਹਿੰਦੇ ਆ ਜੀ Punjab ਦੇ ਵਿੱਚ ਕੰਮ ਹੈ ਨਹੀਂ, ਵੀ ਕੈਨੇਡਾ, ਅਮਰੀਕਾ ਜਾਂ ਬਾਹਰਲੇ ਮੁਲਕਾਂ 'ਚ ਚੱਲੀਏ। ਕੀ ਕਹੋਗੇ ਉਹਨਾਂ ਲੋਕਾਂ ਬਾਰੇ?
ਦੇਖੋ, ਮੈਂ ਇੱਕੋ ਹੀ ਕਹੂੰਗਾ, ਜਿਹੜੇ ਵੀ ਦਰਸ਼ਕ ਆਪਾਂ ਨੂੰ ਸੁਣ ਰਹੇ ਹੈਗੇ ਆ, Punjab ਦੇ ਵਿੱਚ ਕੰਮ ਦੀ ਕਿਤੇ ਕਮੀ ਹੈ ਨਹੀਂ ਗੀ। ਸਾਨੂੰ ਇੱਕ ਥੋੜਾ ਜਿਹਾ ਆਪਦੇ ਆਪ ਨੂੰ ਜਿਸ ਲੈਵਲ ਤੇ ਅਸੀਂ ਸੋਚਦੇ ਹੋਏ ਅਸੀਂ ਤਾਂ ਕੁਰਸੀ ਤੇ ਬਹਿ ਕੇ ਕੰਮ ਕਰਨਾ ਹੈਗਾ, ਸਾਡੇ ਕੁਰਸੀ ਤੇ ਬੈਠੇ ਹੋਏ ਬੈਲ ਮਾਰੀਏ ਸਾਡੇ ਲਈ ਪਾਣੀ ਆ ਜੇ, ਬੈਲ ਮਾਰੀਏ ਸਾਡੇ ਲਈ ਚਾਹ ਆ ਜੇ, ਠੀਕ ਹੈ। ਜਦੋਂ ਅਸੀਂ ਜਾਣਾ ਹੋਵੇ ਜਾਈਏ ਤੇ ਸਾਡੇ ਲਈ ਗੱਡੀ ਖੜੀ ਹੋਵੇ। ਇਹ ਸੋਚ ਸਾਨੂੰ ਛੱਡਣੀ ਪਊਗੀ। ਕੰਮ ਕੋਈ ਛੋਟਾ ਵੱਡਾ ਨਹੀਂ, ਤੁਸੀਂ ਕੰਮ ਕਰੋ, ਕੰਮ ਦੇ ਵਿੱਚ ਕਮਾਈ ਹੈਗੀ ਆ, ਹਰ ਇੱਕ ਕੰਮ ਦੇ ਵਿੱਚ ਕਮਾਈ ਹੈਗੀ ਆ। ਲੋਕ ਤੁਹਾਡਾ ਸਾਥ ਵੀ ਦੇਣਗੇ। ਆਪਦੇ ਹੱਥੀਂ ਕੰਮ ਕਰੋ। ਹੁਣ ਸਾਨੂੰ ਪਤਾ ਸੀ ਜਿੱਥੇ ਬੈਠੇ ਸੀ ਉੱਥੋਂ ਬੈਠ ਕੇ ਇੱਥੇ ਆ ਗਏ ਹੈਗੇ ਆ। ਇੱਥੇ ਆ ਕੇ ਜਦੋਂ ਕੰਮ ਕਰਨ ਲੱਗੇ ਹੈਗੇ ਆ, ਇਹਦਾ ਆਨੰਦ ਹੀ ਵੱਖਰਾ ਹੈਗਾ, ਇੱਕ ਆਨੰਦ ਹੀ ਵੱਖਰਾ ਹੈਗਾ। ਕੋਈ ਤਕਰੀਬਨ ਸਾਨੂੰ 100 150 ਬੰਦਾ ਸਾਡੇ ਕੋਲੋਂ ਆਉਂਦਾ ਹੈਗਾ ਖਾਣ ਲਈ, 200 ਬੰਦੇ ਤੱਕ ਖਾਣ ਲਈ ਆਉਂਦੇ, 200 ਬੰਦਾ ਸਾਨੂੰ ਮਿਲਦਾ ਹੈਗਾ, ਸਾਨੂੰ ਟੇਸਟ ਦੱਸਦਾ, ਉਹਦੇ ਰਿਵਿਊ ਦਿੰਦਾ ਹੈਗਾ ਉਹ। ਅਸੀਂ ਉਸ ਹਿਸਾਬ ਨਾਲ ਕੋਸ਼ਿਸ਼ ਕਰਦੇ ਹੈਗੇ। ਕੰਮ ਕਰੋ, ਕੰਮ ਕੋਈ ਛੋਟਾ ਵੱਡਾ ਹੈ ਨਹੀਂਗਾ। ਮੈਂ ਇਹੀ ਜਿਹੜੀ ਵੀ ਸਾਡੇ ਲੋਕ ਕੋਈ ਬਾਹਰ ਜਾਣਾ ਚਾਹੁੰਦੇ ਹੈਗੇ ਆ ਜਾਂ ਹੋਰ ਹੈ, ਮੈਂ ਉਹਨਾਂ ਨੂੰ ਇਹੀ ਕਹੂੰਗਾ Punjab ਦੇ ਵਿੱਚ ਕੰਮ ਬਹੁਤ ਹੈ, ਤੁਸੀਂ ਕੰਮ ਕਰੋ, ਤੁਹਾਡੇ Punjab ਦੇ ਲੋਕ ਪਿਆਰ ਵੀ ਕਰਨਗੇ, ਤੁਹਾਨੂੰ ਪਿਆਰ ਵੀ ਦੇਣਗੇ, ਤੁਹਾਨੂੰ ਕਾਮਯਾਬ ਵੀ ਕਰਨਗੇ। ਬਸ ਕੰਮ ਕਰੋ।
ਜੀ, ਬਹੁਤ ਬਹੁਤ ਸ਼ੁਕਰੀਆ ਹੈਪੀ ਜੀ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ।
Thank you. ਧੰਨਵਾਦ।
ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ ਹੈਗੇ ਹੋ। ਧੰਨਵਾਦ।
ਜੀ, ਤਾਂ ਦੋਸਤੋ ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਧੰਨਵਾਦ।